ਜੀ ਦੋਸਤੋ, ਅੱਜ ਫੇਰ ਖੜੇ ਆਂ ਜੀ ਪਿੰਡ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਜਿਹਦੇ ਵਿੱਚੋਂ ਦੋ ਮਿੱਤਰੋ ਤਾਜ਼ੀਆਂ ਸੂਈਆਂ ਨੇ ਤੇ ਇੱਕ ਤੋਕੜ ਝੋਟੀ ਹੈ, ਤੋਕੜ ਗੱਭਣ। ਪੂਰੀ ਗੱਲ ਬਾਈ ਅਵਤਾਰ ਦੇ ਨਾਲ ਕਰਾਂਗੇ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੋਰ ਕੇ ਵੀ ਦਿਖਾਵਾਂਗੇ, ਕਦੋਂ ਦੀਆਂ ਸੂਈਆਂ ਨੇ, ਕਿੰਨਾ ਕਿੰਨਾ ਬੌਲਾ ਹੈ ਤੇ ਕੀ ਕੀ ਮਿੱਤਰੋ ਰੇਟ ਨੇ। ਸੋ ਤੋਕੜ ਗੱਭਣ ਮਿੱਤਰੋ ਪਸ਼ੂ ਬਹੁਤ ਘੱਟ ਨਿਕਲ ਰਹੇ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। 11 ਕੁ ਵਜੇ ਮਿੱਤਰੋ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਸਵੇਰ ਦੀਆਂ ਚੋਈਆਂ ਵੀਆਂ ਨੇ। ਕਈ ਭਰਾ ਕਹਿ ਦੇਣਗੇ ਵੀ ਥੱਲਿਓਂ ਕੁਛ ਦੀਂਹਦਾ ਨਹੀਂ, ਸ਼ਾਮ ਨੂੰ ਮਿੱਤਰੋ ਇਹਨਾਂ ਨੇ ਤਿਆਰ ਹੋਣਾ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ ਪਹਿਲਾਂ ਤੋਕੜ ਗੱਭਣ ਝੋਟੀ ਤੋਂ, ਹਨਾ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ? ਠੀਕ ਹੈ। ਜਿਹੜੀ ਆਪਾਂ ਤੋਕੜ ਗੱਭਣ ਝੋਟੀ ਦੀ ਗੱਲ ਕਰੀਏ, ਕਿਹੜਾ ਸੂਆ ਇਹ?
ਇਹ ਪਹਿਲਾ ਸੂਆ ਸੂਈ ਵੀ ਆ ਜੀ, ਦੂਜਾ ਹੁਣ ਸੂਣਾ।
ਪਹਿਲਾ ਸੂਆ ਸੂਈ ਵੀ ਆ, ਦੂਜੇ ਨੂੰ ਸੂਣਾ ਹੈ।
ਹਾਂਜੀ, 3 ਮਹੀਨਿਆਂ ਦੀ ਗੱਭਣ ਆ ਜੀ।
3 ਮਹੀਨਿਆਂ ਦੀ ਗੱਭਣ ਹੈ।
4 ਕਿਲੋ ਦੁੱਧ ਆ ਜੀ।
ਚੈੱਕ ਪਾਸ ਹੈ?
ਹਾਂ, ਚੈੱਕ ਪਾਸ ਆ ਜੀ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ ਜੀ, ਹਨਾ।
ਠੀਕ ਹੈ, ਚੈੱਕ ਪਾਸ ਆ ਮਿੱਤਰੋ।
ਹਾਂ, ਸੀਲ ਠੰਡੀ ਪੂਰੀ ਆ ਜੀ, ਐ ਹਨਾ, ਠੰਡੀ ਠੁੰਡੀ ਪੂਰੀ ਆ ਜੀ, ਕੱਦ ਵਾਲੀ ਝੋਟੀ ਆ ਜੀ, ਹਨਾ।
ਥਣਲੇ ਵੀ ਦੀ ਪੂਰੀ ਸਾਫ ਆ, ਠੰਡੀ ਸੀਲ ਵਧੀਆ ਤੇ ਕੱਦ ਕਾਠ ਵੀ ਚੰਗਾ, ਪਿੱਠ ਪੁੜੇ ਦੀ ਫੁੱਲ ਵੱਡੇ ਕੱਦ ਦੀ ਆ, ਸਿੰਗਾਂ ਦੀ ਸ਼ੇਪ ਵੀ ਸੋਹਣੀ ਆ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਜ਼ਰੂਰ ਕਰਿਓ ਮਿੱਤਰੋ ਸੰਪਰਕ। ਤੋਰੋ ਜੀ ਮਾੜਾ ਇੱਕ ਵਾਰੀ ਤੋਰ ਕੇ ਦਿਖਾ ਦਿਓ। ਨਾਲ ਦੀ ਨਾਲ ਪਸ਼ੂ ਆਪਾਂ ਮਿੱਤਰੋ ਤੋਰਦੇ ਜਾਵਾਂਗੇ ਤੇ ਪੂਰੀ ਡਿਟੇਲ।
ਇਹਦਾ ਮਾੜਾ ਜਿਹਾ ਮੁੱਠੀ ਕੁ ਦਾਣਾ ਸਿੱਟੋ, ਬਹਿ ਜਾਓ ਥੱਲੇ ਜੀ, ਬਾਹਲੀ ਸੀਲ ਠੰਡੀ ਆ ਜੀ।
ਠੀਕ ਹੈ, ਮੰਨ ਲਾ ਵੀ 3 ਮਹੀਨਿਆਂ ਦੀ ਗੱਭਣ ਆ, 2-2 ਕਿਲੋ ਦੁੱਧ ਹੈ। ਠੀਕ ਹੈ, ਤੇ ਮਿੱਤਰੋ 2 ਕਿਲੋ ਵੱਧ ਵੀ ਸਕਦੀ ਹੈ, ਕਿਲੋ 2 ਕਿਲੋ ਤੇ ਮਿੱਤਰੋ ਹਟ ਵੀ ਸਕਦੀ ਹੈ, ਕਿਉਂਕਿ ਕਈ ਵਾਰ ਉੱਪਰ ਆ ਘਰੇ ਜਾ ਕੇ ਮਿੱਤਰੋ ਦੁੱਧ ਚੱਕ ਵੀ ਜਾਂਦਾ, ਤੇ ਜੇ ਚੰਗੀ ਸੰਭਾਈ ਹੋ ਗਈ ਤਾਂ ਇਹ ਨਹੀਂ ਪਤਾ ਮਿੱਤਰੋ 3-3 ਕਿਲੋ ਵੀ ਕਰ ਸਕਦੀ ਹੈ। ਤਸੱਲੀ ਖੁਦ ਕਰਨੀ ਆ, ਵੈਸੇ ਤਸੱਲੀ ਲੈ ਕੇ ਮਿੱਤਰੋ ਆਪਾਂ ਵੀਡੀਓ ਬਣਾਉਣੇ ਆ। ਵੱਡੇ ਕੱਦ ਕਾਠ ਵਾਲੀ ਆ, ਵੱਡੀ ਬੇਲ ਵਾਲੀ ਆ ਤੇ ਪਹਿਲੇ ਸੂਏ ਸੂਈ ਆ ਤੇ ਦੂਜੇ ਦੀ ਗੱਭਣ ਆ। ਰੇਟ ਕੀ ਕਰਤਾ ਜੀ?
ਰੇਟ ਇਹਦਾ ਮੁੱਲ ਜਿਹੜਾ ਮਰਜ਼ੀ 75 ਕਰਾ ਲਓ ਜੀ, 73 ਕਰਾ ਲਓ, 70 ਦੀ ਬਾ ਹਾਂ ਨਹੀਂ ਹੈ ਜੀ।
ਹਾਂ, 70 ਦੀ ਹਾਂ ਨਾ, ਬਿਨਾਂ ਬੱਚੇ ਤੋਂ ਆ।
ਹਾਂਜੀ ਹਾਂ, ਬਿਨਾਂ ਬੱਚੇ ਤੋਂ ਜੀ।
ਓਕੇ, 70 ਦੀ ਮਿੱਤਰੋ ਬਾਈ ਕਹਿੰਦਾ ਵੀ ਹਾਂ ਨਾ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਭਾਵੇਂ 80 ਕਰਾ ਲਓ। ਤੇ ਦੂਜੇ ਨੰਬਰ ਤੇ ਫੇਰ ਵੱਡੇ ਕੱਦ ਕਾਠ ਵਾਲੀ, ਤਿੰਨੇ ਮਿੱਤਰੋ ਜਿਹੜੀਆਂ ਤਿੰਨੇ ਨਗ ਆ ਵੱਡੇ ਕੱਦ ਕਾਠ ਵਾਲੇ, ਕੋਈ ਛੋਟੇ ਨਹੀਂ। ਇਹਦੀ ਗੱਲ ਕਰਕੇ ਇਹ ਵੀ ਪਹਿਲਾ ਸੂਆ।
ਹਾਂ, ਇਹ ਪਲੂਣ ਝੋਟੀ ਆ ਜੀ, ਪਰਸੋਂ ਸੂਈ ਆ ਜੀ ਹਜੇ ਤੇ।
ਠੀਕ ਹੈ, ਵੱਡੇ ਕੱਦ ਕਾਠ ਵਾਲੀ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ ਹਨਾ। ਤੇ 8 ਕਿਲੋ ਬੋਲਾ, ਬੱਚਾ ਮਗਰ ਮਗਰ ਕੱਟੀ ਹੈ।
ਹਾਂਜੀ, 8 ਕਿਲੋ ਬੌਲਾ ਜੀ, ਬੱਚਾ ਕੱਟੀ ਆ ਜੀ ਮਗਰ। ਹਾਂਜੀ,
ਹਾਂ, ਤੋਰੋ ਜੀ ਉਹਨੂੰ ਵੀ। 8 ਕਿਲੋ ਮਿੱਤਰੋ ਬੌਲਾ, ਮਗਰ ਕੱਟੀ ਆ, ਵੱਡੇ ਕੱਦ ਕਾਠ ਵਾਲੀ ਆ। ਅਗਲੇ ਸੂਏ ਨੂੰ ਮਿੱਤਰੋ ਨੇ ਤਿਆਰ ਹੋਣਾ ਤੇ 8 ਕਿਲੋ ਬੌਲਾ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕਰਿਓ ਸੰਪਰਕ। ਫੇਰ ਆਪਾਂ ਕਹਿੰਦੇ ਵੀਡੀਓ ਅਸੀਂ 11 ਕੁ ਵਜੇ ਮਿੱਤਰੋ ਬਣਾ ਰਹੇ ਹਾਂ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਹੈ ਤਾਂ ਕਰਕੇ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾ ਰਹੇ ਹਾਂ।
ਵੱਡੀ ਬੁੱਢੀ ਬਹੁਤ ਆ ਜੀ ਝੋਟੀ।
ਹਾਂ, ਤਾਂ ਨਗ ਤਿੰਨੇ ਹੀ ਵੱਡੇ ਆ, ਕੋਈ ਛੋਟਾ ਨਹੀਂ। ਜਿੱਡਾ ਪਸ਼ੂ ਹੁੰਦਾ ਮਿੱਤਰੋ ਆਪਾਂ ਉੱਡਾ ਹੀ ਦਿਖਾਉਣੇ ਆ, ਤੇ ਕਈ ਵਾਰ ਦਿਖਾਉਣ 'ਚ ਮਾੜਾ ਮੋਟਾ 19 21 ਰਹਿ ਜੇ ਤਾਂ ਆਪਾਂ ਬੋਲ ਕੇ ਵੀ ਦੱਸਦੇ ਆ। ਸੋ ਪਹਿਲੇ ਸੂਏ ਸੂਈ ਵੀ ਆ ਤੇ ਮਗਰ ਫੇਰ ਕਹਿਣਾ ਵੀ ਕੱਟੀ ਆ। ਰੇਟ ਕੀ ਕਰਤਾ ਜੀ?
ਖਸਮਾ ਕੇ ਥਣ ਥੁਣ ਵਧੀਆ ਕੱਢਦੀ ਆ ਜੀ, ਹਜੇ ਘੰਟਾ ਕੀ ਹੋਇਆ ਜੀ ਇਹਨੂੰ ਚੋਈ ਨੂੰ, ਇਹ ਲੇਟ ਹੋ ਗਏ।
ਠੀਕ ਹੈ, ਲੇਟ ਚ ਹੋਈ ਆ।
ਹਾਂਜੀ, ਕਿਸੇ ਨੇ ਚੋਣ ਆਉਣਾ ਸੀਗਾ ਜੀ ਤਾਂ ਹੀ ਕਰਕੇ।
ਠੀਕ ਹੈ, ਓਕੇ। ਰੇਟ ਕੀ ਕਰਤਾ ਜੀ?
ਰੇਟ ਇਹਦਾ ਬਾ 1.60 ਦੀ ਹਾਂ ਨਹੀਂ ਹੈ ਜੀ।
1.60 ਦੀ। ਚਲੋ, ਤੇ ਤੀਜੇ ਨੰਬਰ ਤੇ ਤੀਜਾ ਸੂਆ?
ਹਾਂ, ਇਹ ਤੀਜਾ ਸੂਆ।
ਇਹ ਕਦੋਂ ਕਦੀ ਸੂਈ ਵੀ ਆ?
ਇਹ ਵੀ ਪਰਸੋਂ ਹੀ ਸੂਈ ਹੈ ਜੀ।
ਠੀਕ ਹੈ, ਇਹਨੂੰ ਵੀ ਤੋਰ ਕੇ ਦਿਖਾ ਦਿਓ। ਵੱਡੇ ਕੱਦ ਕਾਠ ਵਾਲੀ ਹੈ। ਬੋਲਾ ਕਿੰਨਾ ਕੁ ਹੋਊ?
ਇਹਦੇ ਥੱਲੇ 12 ਕਿਲੋ ਬੋਲਾ ਹੁਣ ਚੋ ਕੇ ਦੇ ਦਾਂਗੇ ਜੀ ਆਪਾਂ।
ਠੀਕ ਹੈ। ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਮੋਟਾ ਵੱਡਾ ਥਣ ਹੈ ਤੇ ਸੂਆ ਤੀਜਾ, ਮਗਰ ਕੱਟਾ ਕੱਟੀ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ। ਫਿਰ ਆਪਾਂ ਕਹਿਣਾ ਵੀ ਵੀਡੀਓ ਅਸੀਂ 11 ਕੁ ਵਜੇ ਬਣਾ ਰਹੇ ਹਾਂ, ਕਈ ਭਰਾ ਕਹਿਣਗੇ ਵੀ ਕੁਛ ਦੀਂਹਦਾ ਨਹੀਂ। ਸੋ ਤੁਸੀਂ ਮਿੱਤਰੋ ਸ਼ਾਮ ਤਾਈਂ ਆ ਕੇ ਆਪਣੀ ਤਸੱਲੀ ਕਰ ਸਕਦੇ ਹੋ। ਸੋ ਰੇਟ ਤਿੰਨਾਂ ਦੇ ਮਿੱਤਰੋ ਜਾਇਜ਼ ਨੇ, ਕਿਉਂਕਿ ਰੇਟਾਂ ਦਾ ਰੇਟ ਚੜ੍ਹੇ ਪਏ ਬਹੁਤ ਹੈ, ਉਸ ਹਿਸਾਬ ਨਾਲ ਹੀ ਮਿੱਤਰੋ ਆਪਣੇ ਰੇਟ ਰੱਖੇ ਹੋਏ ਨੇ। ਇਹਦਾ ਕੀ ਰੇਟ ਕਰਤਾ ਜੀ?
ਇਹਦਾ ਵੀ 1.60 ਹੈ ਜੀ।
ਇਹਦਾ ਵੀ 1.60।
ਹਾਂਜੀ, ਇਹਦੇ ਥੱਲੇ ਹੁਣ 12 ਕਿਲੋ ਬੌਲਾ ਜੀ।
ਇਹਦੇ ਥੱਲੇ 8 ਕਿਲੋ ਬੌਲਾ, ਇਹਦੇ ਥੱਲੇ 12 ਕਿਲੋ।
ਇਹਦੇ ਥੱਲੇ 12 ਚੋ ਕੇ ਦੇ ਦਾਂਗੇ ਜੀ।
ਠੀਕ ਹੈ, ਕਿੰਨਾ ਕੁ ਕਰ ਸਕਦੀ ਹੈ ਇਹ?
ਇਹ 15 ਤੱਕ ਗਾਰੰਟੀ ਹੈ ਜੀ ਆਪਣੀ।
ਓਕੇ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ 62830 ਜੀ।
62830।
55437।
55437।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।